ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਬੰਬ ਧਮਾਕਿਆਂ ਦੇ ਅੰਦਰ ਸ਼ਾਮਿਲ ਬੱਬਰ ਖਾਲਸਾ ਆਤੰਕੀ ਹੈਪੀ ਪਾਸੀਆ ਨੂੰ ਅਮਰੀਕਾ ਤੋਂ ਭਾਰਤ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਸੁਰੱਖਿਆ ਏਜੰਸੀ ਦੇ ਲਈ ਇਹ ਇੱਕ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ, ਜਿਸ ਦੇ ਨਾਲ ਅੱਤਵਾਦ ਅਤੇ ਗੈਂਗਸਟਰਿਜ਼ਮ ਦੇ ਨੈਟਵਰਕ ਦੀ ਜਿਹੜੀ ਕੜੀ ਹੈ, ਉਹ ਤੋੜਨ ਦੇ ਵਿੱਚ ਮਦਦ ਸਾਬਤ ਹੋ ਸਕਦੀ ਹੈ। ਗੌਰਤਲਬ ਹੈ ਕਿ 17 ਅਪ੍ਰੈਲ ਨੂੰ ਅਮਰੀਕੀ ਏਜੰਸੀ FBI ਨੇ ਪਾਸੀਆ ਨੂੰ ਸੈਕਰਾਮੈਂਟੋ ਤੋਂ ਹਿਰਾਸਤ ਦੇ ਵਿੱਚ ਲਿਆ ਸੀ। FBI ਨੇ ਗ੍ਰਿਫਤਾਰੀ ਦੀ ਤਸਵੀਰ ਵੀ ਜਿਹੜੀ ਜਾਰੀ ਕੀਤੀ ਸੀ। ਉਸ ਵੇਲੇ ਦੱਸਿਆ ਗਿਆ ਸੀ ਕਿ ਇਹ ਭਾਰਤ ਵਿੱਚ ਹੋਏ ਆਤੰਕੀ ਹਮਲੇ ਦਾ ਜ਼ਿੰਮੇਦਾਰ ਹੈ। ਪਾਸੀਆ ਅਵੈਧ ਰੂਪ ਦੇ ਵਿੱਚ ਅਮਰੀਕਾ ਦੇ ਵਿੱਚ ਦਾਖਲ ਹੁੰਦਾ ਹੈ ਅਤੇ ਆਪਣੀ ਪਛਾਣ ਛੁਪਾ ਕੇ ਬਰਨ ਫੋਨਸ ਇਸਤੇਮਾਲ ਕਰਕੇ, ਬਰਨ ਸਿਮਸ ਇਸਤੇਮਾਲ ਕਰਕੇ ਉੱਥੇ ਰਹਿ ਰਿਹਾ ਹੁੰਦਾ। ਦੱਸ ਦਈਏ ਕਿ ਸੂਤਰਾਂ ਮੁਤਾਬਕ ਜਾਂ ਰਿਪੋਰਟਸ ਮੁਤਾਬਕ ਹੈਪੀ ਪਾਸੀਆ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦਾ ਕਰੀਬੀ ਮੰਨਿਆ ਜਾਂਦਾ ਹੈ। ਇਹ ਵੀ ਇਲਜ਼ਾਮ ਲੱਗਦੇ ਨੇ ਕਿ ਉਸਨੇ ਬੱਬਰ ਖਾਲਸਾ ਇੰਟਰਨੈਸ਼ਨਲ ਅਤੇ ਅੱਤਵਾਦੀ ਰਿੰਦਾ ਦੇ ਨਾਲ ਰਲ ਕੇ ਪੰਜਾਬ ਦੇ ਵਿੱਚ ਕਈ ਗ੍ਰਨੇਡ ਹਮਲੇ ਅਤੇ ਅੱਤਵਾਦੀ ਘਟਨਾਵਾਂ ਨੂੰ ਅੰਜਾਮ ਦਵਾਇਆ। ਦੱਸ ਦਈਏ ਕਿ ਸੂਤਰਾਂ ਮੁਤਾਬਕ ਪਾਸੀਆ ਦੇ ਅਮਰੀਕਾ ਵਿੱਚ ਹੋਣ ਦੀ, ਉਸ ਦੀ ਮੌਜੂਦਗੀ ਦੀ ਸੂਚਨਾ ਕਾਫੀ ਦੇਰ ਤੋਂ ਏਜੰਸੀਆਂ ਨੂੰ ਸੀ। ਸੁਰੱਖਿਆ ਏਜੰਸੀਆਂ ਦੀ ਨਜ਼ਰ ਜਿਹੜੀ ਆ ਉਸ ਉੱਤੇ ਲਗਾਤਾਰ ਬਣੀ ਹੋਈ ਸੀ। ਰਾਸ਼ਟਰੀ ਜਾਂਚ ਏਜੰਸੀ NIA ਨੇ ਜਨਵਰੀ 2025 ਦੇ ਵਿੱਚ ਹੈਪੀ ਪਾਸੀਆ ਨੂੰ 5 ਲੱਖ ਰੁਪਏ ਦਾ ਇਨਾਮ ਘੋਸ਼ਿਤ ਕਰਕੇ ਤੇ ਵਾਂਟਡ ਕਰਾਰ ਕੀਤਾ ਸੀ। ਉਸ ਨੂੰ ਚੰਡੀਗੜ੍ਹ ਗ੍ਰਨੇਡ ਅਟੈਕ ਦੇ ਵਿੱਚ ਵਾਂਟਡ ਘੋਸ਼ਿਤ ਕੀਤਾ ਗਿਆ ਸੀ। NIA ਦੀ ਵੈਬਸਾਈਟ ਦੇ ਉੱਤੇ ਵੀ ਉਸ ਦੀ ਤਸਵੀਰ ਜਿਹੜੀ ਹੈ ਉਹ ਵਾਂਟਡ ਦੇ ਨਾਲ ਲਗਾਈ ਗਈ ਸੀ, ਸੂਚੀਬੱਧ ਕੀਤੀ ਗਈ ਸੀ। ਜਾਣਕਾਰੀ ਮੁਤਾਬਕ FBI ਅਤੇ USICI ਨੇ 17 ਅਪ੍ਰੈਲ 2025 ਨੂੰ ਕੈਲੀਫੋਰਨੀਆ ਦੇ ਸੈਕਰਾਮੈਂਟੋ ਤੋਂ ਹੈਪੀ ਪਾਸੀਆ ਨੂੰ ਗ੍ਰਿਫਤਾਰ ਕੀਤਾ ਸੀ। ਹੈਪੀ ਪਾਸੀਆ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਆਉਂਦੇ ਪਿੰਡ ਪਾਸੀਆ ਦਾ ਰਹਿਣ ਵਾਲਾ ਹੈ। ਉਸਨੇ ਅਪਰਾਧਿਕ ਗਤੀਵਿਧੀਆਂ ਦੀ ਸ਼ੁਰੂਆਤ ਗੈਂਗਸਟਰ ਜੱਗੂ ਭਗਵਾਨਪੁਰੀਆ ਤੇ ਉਸਦੇ ਅਮਰੀਕਾ ਸਥਿਤ ਸਾਥੀਆਂ ਦੇ ਨਾਲ ਰਲ ਕੇ ਕੀਤੀ। ਬਾਅਦ ਵਿੱਚ ਹੈਪੀ ਪਾਸੀਆ ਪਾਕਿਸਤਾਨ ਦੇ ਸਮਰਥਨ ਪ੍ਰਾਪਤ ISI ਦੀ ਸਿੱਧੀ ਅਗਵਾਈ ਦੇ ਵਿੱਚ ਕੰਮ ਕਰਨ ਲੱਗ ਗਿਆ। ਹਰਵਿੰਦਰ ਰਿੰਦਾ ਦੇ ਨਾਲ ਰਲ ਕੇ ਬਹੁਤ ਘਟਨਾਵਾਂ ਨੂੰ ਅੰਜਾਮ ਦੇਣ ਦੇ ਇਲਜ਼ਾਮ ਜਿਹੜੇ ਨੇ ਹੈਪੀ ਪਾਸੀਆ ਦੇ ਉੱਤੇ ਲੱਗਦੇ ਨੇ। ਹੈਪੀ ਪਾਸੀਆ ਪੰਜਾਬ ਵਿੱਚ ISI ਸਮਰਥਕ ਅੱਤਵਾਦੀ ਮੋਡਿਊਲ ਦਾ ਪ੍ਰਮੁੱਖ ਮੰਨਿਆ ਜਾਂਦਾ ਹੈ, ਹੈਂਡਲਰ ਮੰਨਿਆ ਜਾਂਦਾ ਹੈ ਅਤੇ 2023-25 ਦੇ ਵਿੱਚ ਰਾਜ ਭਰ ਦੇ ਵਿੱਚ ਕਈ ਹੱਤਿਆਵਾਂ ਅਤੇ ਪੁਲਿਸ ਸਟੇਸ਼ਨਸ ਦੇ ਉੱਤੇ ਗ੍ਰਨੇਡ ਹਮਲਿਆਂ ਦੇ ਵਿੱਚ ਉਸ ਦਾ ਨਾਮ ਸੁਣਾਈ ਦਿੰਦਾ ਰਿਹਾ। ਇਸ ਦੇ ਚੱਲਦੇ ਜਿੱਥੇ FBI ਨੇ ਉਸ ਨੂੰ ਗ੍ਰਿਫਤਾਰ ਕੀਤਾ ਸੈਕਰਾਮੈਂਟੋ ਤੋਂ, ਹੁਣ ਉਸ ਨੂੰ ਐਕਸਟ੍ਰੈਡਾਈਟ ਕਰਨ ਦੀ ਤਿਆਰੀ ਜਿਹੜੀ ਆ ਉਹ ਮੁਕੰਮਲ ਹੋ ਚੁੱਕੀ ਹੈ। ਜਲਦ ਭਾਰਤ ਲਿਆਂਦਾ ਜਾਵੇਗਾ ਹੈਪੀ ਪਾਸੀਆ ਔਰ ਇਸ ਤੋਂ ਬਾਅਦ ਕੀ ਕੁਝ ਹੋਵੇਗਾ ਵਕਤ ਤੇ ਮੁਨਹਸਰ ਹੈ, ਪਰ ਵੱਡੀ ਕਾਮਯਾਬੀ ਭਾਰਤੀ ਏਜੰਸੀਆਂ ਵਾਸਤੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।